ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ ਕੰਮ ਕੀਤਾ, ਬਹੁਤ ਸਤਿਕਾਰ ਦਿੱਤਾ। ਮੈਂ ਫਿਰ ਕਹਿੰਦਾ, ਮੈਨੂੰ ਕੋਈ ਸਤਿਕਾਰ ਦੀ ਕਮੀ ਨਹੀਂ ਛੱਡੀ। ਪਰ ਇੱਕ ਤੁਹਾਡੀ ਇੱਕ ਬਾਉਂਡਿੰਗ ਹੁੰਦੀ ਹੈ, ਹਰ ਇਨਸਾਨ ਦੇ ਨਾਲ ਇੱਕ ਬਾਉਂਡਿੰਗ ਹੁੰਦੀ ਹੈ। ਮੇਰੀ ਜਿਹੜੀ ਬਾਉਂਡਿੰਗ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਹੈ, ਸ਼ਾਇਦ ਮੈਂ ਉਹ ਸਾਥ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਨਹੀਂ ਬਣਾ ਸਕਿਆ। ਨਹੀਂ, ਟਾਈਮ ਥੋੜਾ ਲਾ ਲਓ ਵੀ ਚਾਰ ਸਾਲ। ਨਹੀਂ ਨਹੀਂ, ਦੇਖੋ, ਮੇਰੀ ਗੱਲ ਸੁਣੋ, ਨਜ਼ਦੀਕੀ ਦੇਖੋ, ਨਹੀਂ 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 ਮੈਂ ਦੱਸਦਾ, ਮੈਨੂੰ ਕੋਈ ਕਸਰ ਨਹੀਂ ਛੱਡੀ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਸਤਿਕਾਰ ਦੇਣ ਦੀ।
ਇਹ ਵੀ ਹੋ ਸਕਦਾ ਕਾਰਨ। ਮੇਰਾ ਇਸ਼ਾਰਾ ਹੋਇਆ ਤੁਸੀਂ ਸਮਝ ਹੀ ਗਏ ਹੋਗੇ।
ਦੇਖੋ, ਉਸ ਬੰਦੇ ਦੀ ਪਿੱਠ ਸੁਣਦੀ ਹੈ, ਮੈਂ ਮੇਰੇ ਕੋਈ ਸਤਿਕਾਰ ਦੀ ਕਮੀ ਨਹੀਂ ਛੱਡੀ। ਇੱਕ ਆਪਦੇ ਮਨ ਦੇ ਵਿੱਚ ਸੀ ਵੀ ਮੈਂ ਮੇਰੀ ਜਿਹੜੀ ਪਰਸਨਲ ਬਾਉਂਡਿੰਗ ਹੈ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਜਾਂ ਮੇਰਾ ਜਿਹੜਾ ਮੇਰਾ ਜਿਹੜਾ ਕੰਫਰਟੇਬਲ ਜ਼ੋਨ ਹੈ ਜਿਹੜਾ, ਉਹ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਹੀ ਆ ਰਿਹਾ ਸੀ।
ਯਾਨੀ ਕਿ ਦੋਵੇਂ ਫੈਸਲੇ ਤੁਹਾਡੇ ਪਹਿਲਾਂ ਗਲਤ ਹੋਏ, ਇਹ ਸਹੀ ਤੁਹਾਨੂੰ ਮੰਨਦੇ ਹੋ?
ਮੈਨੂੰ ਇਹ ਲੱਗਦਾ ਵੀ ਮੇਰਾ ਜਿਹੜੀ ਮੈਂ ਮੈਂ ਦੇਖੋ, ਪਹਿਲਾਂ ਮੈਂ ਸ਼ੁਰੂ ਤੋਂ ਮੈਨੂੰ ਮੈਂ ਫਿਰ ਤੁਹਾਨੂੰ ਬੇਨਤੀ ਕਰਦਾ, ਮੈਨੂੰ ਇੱਥੋਂ ਤੱਕ ਖੜਾ ਕਰਨ ਵਾਲੀ ਕੈਪਟਨ ਅਮਰਿੰਦਰ ਸਿੰਘ ਹੈ।
ਮੈਂ ਉਹੀ ਕਹਿੰਦਾ ਨਾ ਵੀ ਅਹ, ਕਿਤੇ ਨਾ ਕਿਤੇ ਦੋ ਫੈਸਲੇ ਪਹਿਲਾਂ ਗਲਤ, ਫਿਰ ਕਾਂਗਰਸ ਤੇ ਅਕਾਲੀ ਦੇ ਵਿੱਚ ਰਹੇ।
ਨਹੀਂ, ਦੋ ਫੈਸਲੇ ਤਾਂ ਹੋਏ ਨਹੀਂ, ਇੱਕੋ ਹੀ ਮੈਂ ਕੱਲ ਨਹੀਂ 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 ਦੇਖੋ, ਕਾਂਗਰਸ ਵਿੱਚ ਤਾਂ ਮੈਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਹੀ ਆ ਗਿਆ।
ਹਾਂ,
ਉਦੋਂ ਕਾਂਗਰਸ ਨੇ ਮੈਂ ਮੈਂ ਨਾ ਕਾਂਗਰਸ ਛੱਡੀ, ਮੈਂ ਤਾਂ ਆਪਦੇ ਬੌਸ ਨਾਲ ਆ ਗਿਆ। ਮੇਰਾ ਤਾਂ ਕਾਂਗਰਸ ਨਾਲ ਕੋਈ ਰੌਲਾ ਹੀ ਨਹੀਂ, ਨਾ ਮੇਰਾ ਸ਼੍ਰੋਮਣੀ ਅਕਾਲੀ ਦਲ ਨਾਲ। ਮੈਂ ਜਿੱਥੇ ਮੇਰੇ ਬੌਸ ਨੇ ਮੇਰਾ, ਹਾਂ, ਮੈਂ ਵੀ ਅਕਾਲੀ ਦਲ 'ਚ ਮੈਂ ਆ ਗਿਆ ਸੀ ਵੀ ਮੈਂ ਪੰਜਾਬ ਦੀ ਖੇਤ, ਕਿਉਂਕਿ ਉਹਦਾ ਟਾਈਮ ਬੜਾ ਥੋੜਾ ਸੀ। ਪਰਮਬੀਰ ਸਿੰਘ ਬੰਟੀ ਰੋਮਾਣਾ ਸਾਹਿਬ ਇਲੈਕਸ਼ਨ ਲੜ ਰਹੇ ਸੀ।
ਮੌਜੂਦਾ ਸਰਕਾਰ ਵਿੱਚ ਜਾਣ ਦਾ ਤੁਸੀਂ ਸਮਝ ਕਿਉਂ ਨਹੀਂ ਸੋਚਿਆ? ਕਿਉਂਕਿ ਲੋਕੀ ਅਹ, ਪਾਰਟੀ ਛੱਡ ਕੇ ਸਰਕਾਰ ਵਿੱਚ ਜਾਂਦੇ ਆ।
ਨਹੀਂ, ਮੇਰੀ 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 ਸੋਚ ਫਰੀਦਕੋਟ ਨੂੰ ਅੱਗੇ ਲੈ ਕੇ ਜਾਣ ਦੀ ਹੈ। ਜਿਹੜੀ ਦੇਖੋ ਪੰਜਾਬ ਨੂੰ ਜੇ ਕੋਈ, ਜਿਵੇਂ ਹੁਣ ਤੁਸੀਂ ਡਬਲ ਇੰਜਨ ਦੀ ਸਰਕਾਰ ਕਹੀ ਹੈ, ਡਬਲ, ਦੇਖੋ ਇੱਕ ਦੂਜੇ ਨੂੰ ਬਲੇਮ ਕਰ ਦੇਣਾ। ਕਾਂਗਰਸ ਆਉਂਦੀ ਜਾਂ ਕਾਂਗਰਸ ਨੇ ਕਹਿਣਾ ਵੀ ਸਾਨੂੰ ਸੈਂਟਰ ਸਾਡੀ ਮਦਦ ਨਹੀਂ ਕਰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਕਹਿਤਾ ਵੀ ਸੈਂਟਰ ਨਹੀਂ ਮਦਦ ਕਰਦਾ। ਸ਼੍ਰੋਮਣੀ ਅਕਾਲੀ ਦਲ ਦੀ ਆਊਗੀ, ਉਹ ਕਹਿੰਦੇ ਸੈਂਟਰ ਮਦਦ ਨਹੀਂ ਕਰਨਾ। ਯਾਰ ਫਿਰ ਅਸੀਂ ਹਮੇਸ਼ਾ, ਸਾਡੇ ਤੋਂ ਹਰਿਆਣਾ ਮੂਹਰੇ ਨਿਕਲ ਗਿਆ, ਸਾਡੇ ਤੋਂ ਯੂਪੀ ਮੂਹਰੇ ਨਿਕਲ ਗਿਆ, ਠੀਕ ਹੈ।
ਨਿਕਲ ਗਿਆ, ਨਿਕਲ ਗਿਆ।
ਅਸੀਂ ਪੰਜਾਬੀ ਹਾਂ, ਅਸੀਂ ਅਸੀਂ ਕਿਉਂ ਪਿੱਛੇ ਰਹਿਣਾ ਯਾਰ? ਅਸੀਂ ਵੀ ਡਬਲ ਇੰਜਨ ਦੀ ਸਰਕਾਰ ਬਣਾ ਕੇ ਅਸੀਂ ਵੀ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਕਿਉਂ ਨਹੀਂ ਜਾਂਦੇ? ਕਿਉਂ ਸਾਡੇ, ਇੱਕ ਮਿੰਟ, ਕਿਉਂ ਫਰੀਦਕੋਟ, ਮੈਂ ਵੀ ਚਾਹੁੰਦਾ ਫਰੀਦਕੋਟ ਇੰਡਸਟਰੀਅਲ ਹੱਬ ਬਣੇ, ਫਰੀਦਕੋਟ ਦੇ ਵਿੱਚ ਆਈਆਈਟੀ ਹੋਵੇ, ਫਰੀਦ ਫਰੀਦਕੋਟ 'ਚ ਆਈਆਈਐਮ ਹੋਵੇ। ਮੇਰਾ ਮੇਰਾ ਵੀ ਤਾਂ ਵਿਜ਼ਨ ਹੈ ਯਾਰ, ਮੇਰਾ ਫਰੀਦਕੋਟ ਨੂੰ ਮੈਂ ਪਿਆਰ ਕਰਦਾ। ਫਰੀਦਕੋਟ ਕਿਉਂ ਨਹੀਂ ਵੱਡੇ ਵੱਡੇ ਮੈਪ ਤੇ ਦਿਖਦਾ? ਤੁਸੀਂ ਕਿਤੇ ਆਪਦੇ ਰਿਸ਼ਤੇਦਾਰ ਨੂੰ ਕਹੋ, ਉਹਨੂੰ ਲੁਧਿਆਣੇ ਬਾਰੇ ਪਤਾ ਹੋਊਗਾ, ਉਹਨੂੰ ਜਲੰਧਰ ਬਾਰੇ ਪਤਾ ਹੋਊਗਾ, ਉਹਨੂੰ ਅੰਮ੍ਰਿਤਸਰ ਬਾਰੇ ਪਤਾ ਹੋਊਗਾ। ਜਿਹੜਾ ਬੰਦਾ ਤੁਹਾਡਾ ਕੋਈ ਬੰਬੇ ਬੈਠਾ ਹੋਊਗਾ ਯਾਰ, ਉਹਨੂੰ ਫਰੀਦਕੋਟ ਦਾ ਨਹੀਂ ਪਤਾ ਹੋਣਾ। ਮੈਨੂੰ ਵੀ ਮੈਨੂੰ ਵੀ ਮੇਰਾ ਮਨ ਕਰਦਾ ਯਾਰ ਫਰੀਦਕੋਟ ਵੀ ਫਰੀਦਕੋਟ ਪੂਰੇ ਹਿੰਦੁਸਤਾਨ ਦੇ ਨਕਸ਼ੇ ਤੇ ਹੋਵੇ। ਉਸ ਨਕਸ਼ੇ ਤੇ ਲਿਆਉਣ ਵਾਸਤੇ ਫਰੀਦਕੋਟ ਨੂੰ ਆਪਣਾ ਬੀਜੇਪੀ ਦੀ ਆਈਡੀਓਲੋਜੀ ਦੇ ਨਾਲ, ਮੋਦੀ ਸਾਹਿਬ ਦੀ, ਕੈਪਟਨ ਅਮਰਿੰਦਰ ਸਿੰਘ ਦੀ, ਸਾਡੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਦੀ, ਆਪਣੇ ਅਸ਼ਵਨੀ ਸ਼ਰਮਾ ਜੀ ਦੀ ਆਈਡੀਓਲੋਜੀ ਨਾਲ, ਬੀਜੇਪੀ ਦੀ ਆਈਡੀਓਲੋਜੀ ਨਾਲ ਅਸੀਂ ਅੱਗੇ ਵਧਣ ਦਾ ਇੱਕ ਰਾਹ ਲੱਭਿਆ। ਅਕਾਲ ਪੁਰਖ ਨੂੰ ਆਹੀ ਬੇਨਤੀ ਕਰਦਾ, ਸੱਚਾ ਪਾਤਸ਼ਾਹ ਮੇਰੇ ਫਰੀਦਕੋਟ ਸ਼ਹਿਰ ਦੀ ਤਰੱਕੀ ਹੋਵੇ ਤੇ ਮੇਰਾ ਫਰੀਦਕੋਟ ਸ਼ਹਿਰ ਵੀ ਕਿਸੇ ਗੱਲੋਂ ਕਿਸੇ ਆਇਡੈਂਟੀਫਿਕੇਸ਼ਨ ਦਾ ਮੁਹਤਾਜ ਨਾ ਰਹੇ। ਗੌਰਵ ਕੱਕੜ ਜ਼ਿਲ੍ਹਾ ਪ੍ਰਧਾਨ ਹੋਣ ਤੋਂ ਵੀ ਪਹਿਲਾਂ ਮੇਰੇ ਨਾਲ ਪਿਆਰ ਆ। ਉਹ ਜਦੋਂ ਜ਼ਿਲ੍ਹਾ ਪ੍ਰਧਾਨ ਨਹੀਂ ਸੀ ਉਦੋਂ ਦਾ ਉਹਦੇ ਨਾਲ ਮੇਰਾ ਪਿਆਰ ਹੈ, ਮੇਰੇ ਛੋਟੇ ਭਰਾ ਵਾਂਗੂ ਵਰਤਦਾ। ਹੁਣ ਤਾਂ ਸਾਡੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ, ਮੇਰਾ ਫਰਜ਼ ਬਣਦਾ ਬਤੌਰ ਜ਼ਿਲ੍ਹਾ ਪ੍ਰਧਾਨ ਉਹਦੀ ਇੱਜ਼ਤ ਕਰਨਾ, ਮੇਰਾ ਫਰਜ਼ ਬਣਦਾ।
ਪਰ ਪੋਸਟਰਾਂ ਤੇ ਕਿਉਂ ਆਸੇ-ਪਾਸੇ ਰਹਿ ਗਈ?
ਦੇਖੋ, ਮੈਨੂੰ ਪੋਸਟਰਾਂ ਦਾ ਨਹੀਂ, ਮੈਂ ਪੋਸਟਰ ਜਿਹੜਾ ਮੇਰੇ ਵੱਲੋਂ ਲੱਗਿਆ ਸੀ, ਜਿੱਥੇ ਡਾਇਸ ਹੈ, ਡਾਇਸ ਸੀ ਜਿੱਥੇ ਕੈਪਟਨ ਸਿੰਘ ਬੈਠੇ, ਉੱਥੇ ਜ਼ਿਲ੍ਹਾ ਪ੍ਰਧਾਨ ਦੀ ਪ੍ਰੋਟੋਕਾਲ ਵਾਈਜ਼ ਫੋਟੋ ਲੱਗੀ ਹੈ।
ਹਾਂ, ਲੱਗੀ ਲੱਗੀ
ਮੈਂ ਤਾਂ ਉੱਥੇ ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਸੀ ਮੌਂਟੂ ਸ਼ਰਮਾ ਜੀ, ਆਪਣਾ ਮੌਂਟੂ ਜੀ ਦਾ ਪੂਰਾ ਨਾਮ ਹਿੰਦੀ 'ਚ ਕੀ ਹੈ, ਦੁਰਗੇਸ਼, ਦੁਰਗੇਸ਼ ਜੀ, ਮੈਂ ਤਾਂ ਉਹਨਾਂ ਦੀ ਵੀ ਲਾਈ ਹੈ।
ਦੁਰਗੇਸ਼
ਸਾਡੇ ਇੱਥੇ ਗੌਰਵ ਆਪਣਾ ਮੁੰਡਾ ਗਗਨ ਸੇਠੀ ਹੈ, ਮੈਂ ਤਾਂ ਉਹਦੀ ਵੀ ਲਾਈ ਹੈ। ਤੁਸੀਂ ਵੇਖਿਓ ਬੋਰਡ। ਮੇਰੇ ਵਾਸਤੇ ਨਾ ਬੀਜੇਪੀ ਦਾ ਹਰ ਇੱਕ ਕਾਰਿਆਕਰਤਾ ਇੰਪੋਰਟੈਂਟ ਹੈ। ਬੀਜੇਪੀ ਦਾ ਦੇਖੋ ਬਾਹਰ ਕਿਹਨੇ ਕੀ ਲਾਇਆ, ਮੈਨੂੰ ਮੈਂ ਇਸ ਦੇਖੋ ਪੋਸਟਰ ਤੁਸੀਂ ਲਾਤੇ, ਪੋਸਟਰ ਮੈਂ ਲਾਤੇ, ਪੋਸਟਰ ਕਿਸੇ ਹੋਰ ਲਾਏ ਤਾਂ ਬੀਜੇਪੀ ਦੇ ਨਾ, ਤਗੜੀ ਤਾਂ ਬੀਜੇਪੀ ਹੋਈ ਹੈ ਨਾ। ਮੇਰੇ ਮੇਰਾ ਫਰਜ਼ ਬਣਦਾ ਮੈਂ ਹਰ ਬੰਦੇ ਨੂੰ ਆਪਦੇ ਨਾਲ ਲੈ ਕੇ ਚੱਲਣਾ। ਕੀ ਗੌਰਵ ਕੱਕੜ, ਕੀ ਸਾਡਾ ਇੱਕ ਛੋਟੇ ਤੋਂ ਛੋਟਾ ਬਲਾਕ ਦਾ ਜਾਂ ਮੰਡਲ ਦਾ ਵਰਕਰ, ਮੈਂ ਉਮੀਦ ਰੱਖੂੰਗਾ, ਮੈਂ ਵਾਅਦਾ ਕਰਦਾ ਮੇਰੇ ਵਾਸਤੇ ਸਾਰੇ ਸਤਿਕਾਰਯੋਗ ਨੇ, ਜਿੰਨੇ ਬੀਜੇਪੀ ਦੇ ਦਰਜਾ ਬਦਰਜਾ ਲੀਡਰ ਨੇ ਮੇਰੇ ਮੇਰੇ ਮੈਂ ਉਹਨਾਂ ਨੂੰ ਆਪਦੇ ਪੂਰਾ ਮਾਨ ਸਤਿਕਾਰ ਦੇਣ ਦਊਂਗਾ। ਉਮੀਦ ਕਰਦਾ ਫਰੀਦਕੋਟ ਦੀ ਤਰੱਕੀ ਦੇ ਵਿੱਚ ਦਰਜਾ ਬਦਰਜਾ ਸਾਰੇ ਮੇਰਾ ਸਾਥ ਦੇਣਗੇ ਤੇ ਦਿੱਤਾ ਵੀ ਹੈ। ਦੇਖੋ ਉੱਥੇ ਹੁਣ ਪਾਰਟੀ ਦੇ ਜੋ ਤੀਹ ਤਰੀਕ ਨੂੰ ਫੰਕਸ਼ਨ ਸੀ, ਸਾਰੇ ਆਏ ਆ, ਸਾਰਿਆਂ ਨੂੰ ਬੇਨਤੀ ਕੀਤੀ, ਸਾਰੇ ਆਏ ਆ, ਜ਼ਿਲ੍ਹਾ ਪ੍ਰਧਾਨ ਵੀ ਆਇਆ, ਸਾਰੇ ਆਏ ਆ। ਮੈਂ ਉਮੀਦ ਕਰੂੰਗਾ ਜੇ ਕਿਤੇ ਮੇਰੇ ਤੋਂ ਕਮੀ ਵੀ ਰਹਿ ਗਈ ਕਿਸੇ ਗੱਲ ਦੀ, ਪੂਰੀ ਕਰਨ ਦੀ ਫਿਰ ਕੋਸ਼ਿਸ਼ ਕਰੂੰਗਾ ਵੀ ਜੇ ਕੋਈ ਕਮੀ ਰਹਿ ਗਈ।
ਕਿਵੇਂ ਸਰਵਾਈਵ ਕਰੋਗੇ ਜੀ?
ਬਾਈ ਜੀ ਦੇਖੋ, ਜਿਹੜੇ ਕਿਸਾਨ ਯੂਨੀਅਨ ਵੀ ਸਾਡੀਆਂ, ਸਾਡੇ ਭਾਈ ਹੈ, ਸਾਡੇ ਬਾਪੂ ਹੈ, ਸਾਡੇ ਛੋਟੇ ਭਾਈ ਹੈ।
ਹਾਂ,
ਮੈਂ ਤੁਸੀਂ ਵੇਖੋ ਫਰੀਦ ਨਹੀਂ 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 ਤੁਸੀਂ ਮੇਰੀ ਬੇਨਤੀ ਸੁਣੋ, ਮੇਰੀ ਬੇ ਨਹੀਂ ਮੇਰੀ ਬੇਨ ਨਾ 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 ਮੇਰੀ ਬੇਨਤੀ ਸੁਣੋ।
ਪਰ ਨਾਰਾਜ਼ਗੀ ਤਾਂ ਉਹਨਾਂ ਦੀ ਬੀਜੇਪੀ ਨਾਲ ਹੋ ਜਾਂਦੀ ਨਾ, ਸਨੀ ਬਰਾੜ ਨਾਲ ਨਹੀਂ ਹੋ ਸਕਦੀ, ਬੀਜੇਪੀ ਨਾਲ ਹੋ ਸਕਦੀ ਹੈ।
ਅਸੀਂ ਸਾਨੂੰ ਨਾ ਕੁਛ ਬੰਦਿਆਂ ਨੇ ਗੁੰਮਰਾਹ ਕੀਤਾ, ਕੁਛ ਸ਼ਰਾਰਤੀ ਬੰਦੇ ਹੁੰਦੇ, ਹਰ ਥਾਂ ਹੀ ਹੁੰਦੇ ਆ।
ਹਾਂ ਹਾਂ,
ਕੁਛ ਭਾਵ ਸਾਡੀਆਂ ਭਾਵਨਾਵਾਂ ਪੋਲੀਟੀਕਲ ਪਾਰਟੀਆਂ ਨੇ ਸਾਡੇ ਵਿੱਚ ਆਪਦੇ ਬੰਦੇ ਕਰਕੇ ਸਾਡੀਆਂ ਭਾਵਨਾਵਾਂ ਨੂੰ ਭੜਕਾਇਆ ਆਪਦੇ ਪੋਲੀਟੀਕਲ ਮੋਟਿਵ ਲਈ। ਮੇਰੀ ਗੱਲ ਸੁਣੋ, ਅਸੀਂ ਫਾਇਦਾ ਲੈਣਾ ਬੀਜੇਪੀ ਤੋਂ, ਸੈਂਟਰਲ ਸਰਕਾਰ ਤੋਂ ਫਾਇਦਾ ਲੈਣਾ ਆ ਤਾਂ ਤੁਸੀਂ ਕਹਿੰਦੇ ਹੋ ਨਾ, ਫਾਇਦਾ ਅਸੀਂ ਜੋ ਫਸਲਾਂ ਦੇ ਭਾਅ ਵਧਾਉਣੇ ਆ, ਸਾਡੀ ਜਿੰਸ ਦੀ ਪੂਰੀ ਵਿਕਰੀ ਹੋਵੇ, ਸਾਡਾ ਸਾਡਾ ਜਿਹੜੀ ਜਿਹੜੀ ਸਾਡੇ ਫਰਟੀਲਾਈਜ਼ਰ ਹੈ ਇਹਨਾਂ ਦੀ ਸਾਨੂੰ ਸਾਡਾ ਦਾਮ ਘੱਟ ਹੋਵੇ, ਸਾਨੂੰ ਜੋ ਵੀ ਦੇਣਾ ਦੇਣਾ ਤਾਂ ਸੈਂਟਰ ਨੇ ਨਾ। ਮੈਨੂੰ ਤੁਸੀਂ ਇੱਕ ਗੱਲ ਦੱਸੋ, ਅਸੀਂ ਭੋਲੇ, ਅਸੀਂ ਸਾਡੇ ਜੱਟ ਕੌਮ ਥੋੜੀ ਭੋਲੀ ਹੈ, ਜੇ ਤੋਂ ਅਸੀਂ ਫਾਇਦਾ ਲੈਣਾ ਹੈ, ਜੇ ਤੋਂ ਅਸੀਂ ਫਾਇਦਾ ਲੈਣਾ, ਸਾਨੂੰ ਤਾਂ ਉਹਦੇ ਉਲਟ ਕਰਤਾ, ਸਾਡੇ ਤੋਂ ਤਾਂ ਉਹਨਾਂ ਨੂੰ ਗਾਲਾਂ ਕਢਾਤੀਆਂ।
ਹੂੰ ਨਹੀਂ ਫਿਰ ਇਹ ਇਹ ਫਿਰ ਕੀ ਕਹਿ ਸਕਦੇ ਵੀ ਜਿਹੜੀਆਂ ਜਥੇਬੰਦੀ ਦੇ ਆਗੂ ਨੇ ਜਾਂ ਉਹ ਜਥੇਬੰਦੀਆਂ ਉਹ ਵਿਰੋਧ ਤਾਂ ਉਹੀ ਚੀਜ਼ ਕਰ ਰਹੀਆਂ ਨਾ ਜ਼ਿਆਦਾਤਰ।
ਨਹੀਂ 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 ਮੈਂ ਜਥੇਬੰਦੀਆਂ ਨਹੀਂ, ਕੁਝ ਸ਼ਰਾਰਤੀ ਅਨਸਰਾਂ ਦੀ ਗੱਲ ਕਰਦਾ ਜਿਹੜੇ ਜਥੇਬੰਦੀਆਂ ਦੇ ਵਿੱਚ ਕਿਸਾਨਾਂ ਦਾ ਰੂਪ ਲੈ ਕੇ ਵੜ ਗਏ, ਕਿਸਾਨਾਂ ਦਾ ਰੂਪ ਲੈ ਕੇ ਜਥੇਬੰਦੀਆਂ ਜਥੇਬੰਦੀਆਂ ਬਹੁਤ ਚੰਗੀਆਂ ਜਥੇਬੰਦੀਆਂ, ਜਿਹੜੇ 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 ਚੰਗੇ ਕੰਮ ਕਰਦੇ ਚੰਗੇ ਕਰਦੇ, ਪਰ ਕਈ ਸ਼ਰਾਰਤੀ ਵੀ ਹੈ। ਉਹਨਾਂ ਨੇ ਕੀ ਕੀਤਾ ਵੀ ਆ ਹੁਣ ਸਹੀ ਮੌਕਾ ਹੈ, ਜੱਟ ਕੌਮ ਨੂੰ ਮਗਰ ਲਾ ਲਈਏ ਤੇ ਮੁੜ ਕੇ ਬੀਜੇਪੀ ਦਾ ਪੰਜਾਬ ਸਕੋਪ ਖਤਮ ਕਰ ਦਈਏ। ਤੁਸੀਂ ਮੇਰੀ ਗੱਲ ਸੁਣੋ, ਜੇ ਅਸੀਂ ਕੋਈ ਫਾਇਦਾ ਲੈਣਾ ਹੈ ਤੇ ਸੈਂਟਰ ਸਰਕਾਰ ਕੰਮ ਤਾਂ ਅਸੀਂ ਲੈਣਾ ਸੈਂਟਰ ਸਰਕਾਰ ਤੋਂ। ਤੁਸੀਂ ਮੇਰੀ ਗੱਲ, ਤੁਹਾਨੂੰ ਮੇਰੇ ਤੇ ਹੀ ਕੰਮ ਹੈ। ਇੱਕ ਮਿੰਟ, ਤੁਸੀਂ ਅੱਜ ਇੰਟਰਵਿਊ ਕਰਨਾ ਹੈ, ਤੁਸੀਂ ਮੈਨੂੰ ਫੋਨ ਕੀਤਾ, ਬਾਈ ਜੀ ਕਿੱਥੇ ਹੋ, ਮੈਂ ਮੈਂ ਆਉਣਾ ਹੈ, ਇੰਟਰਵਿਊ ਕਰਨੀ ਹੈ। ਤੇ ਜੇ ਤੁਸੀਂ ਮੈਨੂੰ ਕਹੋ, ਮੈਨੂੰ ਪੁੱਠਾ ਬੋਲਦੇ ਵੀ ਕਰਾਉਣਾ ਕਿ ਨਹੀਂ ਇੰਟਰਵਿਊ, ਤੂੰ ਹੈ ਕਿੱਥੇ, ਤੇ ਮੈਂ ਤੁਹਾਨੂੰ ਕੀ ਕਹਿੰਦਾ? ਮੈਂ ਫੋਨ ਕੱਟ ਦਿੰਦਾ, ਵੱਧ ਤੋਂ ਵੱਧ ਕਹਿੰਦਾ ਜਾ ਬਾਈ ਤੂੰ ਜੋ ਕਰਨਾ ਕਰ ਲੈ। ਆਹੀ ਕਹਿ ਸਕਦਾ ਜਗਤਾਰ ਜੀ, ਇਸ ਤੋਂ ਵੱਧ ਤਾਂ ਨਹੀਂ ਕਰ ਸਕਦਾ। ਜੇ ਇਸ ਤੋਂ ਅਸੀਂ ਕੋਈ ਕੰਮ ਲੈਣਾ ਹੈ, ਜੇ ਇਸ ਤੋਂ ਸਾਨੂੰ ਕੋਈ ਪੰਜਾਬ ਨੂੰ ਫਾਇਦਾ ਹੋਣਾ ਹੈ, ਪੰਜਾਬ ਦੇ ਲੋਕਾਂ ਅਸੀਂ ਜਾਣਾ, ਉਹਨੂੰ ਅਸੀਂ ਗਾਲਾਂ ਕਢਾਤੀਆਂ ਸਾਡੇ ਤੋਂ, ਤੇ ਭਾਲਦੇ ਅਸੀਂ ਉਹਨਾਂ ਤੋਂ ਸਾਰਾ ਕੁਝ ਹੈ। ਗਾਲਾਂ ਕੱਢਣਾ ਤਾਂ ਮਿੱਤਰਾ ਕੋਈ ਵੀ ਕੁਝ ਨਹੀਂ ਦਿੰਦਾ। ਆਫਟਰ ਸਾਰੇ ਰੋਟੀ ਖਾ ਕੇ ਤਾਂ ਸਾਰੇ ਹੀ ਪੈਂਦੇ ਆ, ਕੋਈ ਗਰੀਬ ਹੈ, ਕੋਈ ਤਕੜਾ, ਕੋਈ ਅਮੀਰ ਹੈ, ਰੋਟੀ ਖਾ ਕੇ ਸਾਰੇ ਪੈਂਦੇ ਆ। ਮੈਂ ਅਸੀਂ ਹੁਣ ਸਾਡੀ ਕੌਮ ਜਾਗ ਚੁੱਕੀ ਹੈ, ਅਸੀਂ ਇੱਕ ਵਾਰੀ ਬੀਜੇਪੀ ਨੂੰ ਮੌਕਾ ਪੰਜਾਬ 'ਚ ਦੇਵਾਂਗੇ। ਐਜ਼ ਏ ਜੱਟ ਕਹਿ ਰਿਹਾ, ਅਸੀਂ ਪੰਜਾਬ ਨੂੰ ਦੀਆਂ ਫਸਲਾਂ ਦਾ ਵੀ ਰਾਖੀ ਕਰਾਂਗੇ, ਸਾਡੀ ਐਮਐਸਪੀ ਦੀ ਰਾਖੀ ਕਰਾਂਗੇ। ਅਸੀਂ ਉੱਥੋਂ ਤਾਈਂ ਪਹੁੰਚੀਏ ਤਾਂ ਕਿ ਜਿਹੜੀ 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 ਆਵਾਜ਼ ਉੱਠਣੀ ਹੈ ਵਿਧਾਨ ਸਭਾ ਦੇ, ਜੇ ਇੱਥੇ ਸਾਡਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਡਬਲ ਇੰਜਨ ਵਾਲਾ ਹੋਊਗਾ, ਬੀਜੇਪੀ ਦਾ ਮੁੱਖ ਮੰਤਰੀ ਹੋਊਗਾ, ਆਪੇ ਜਾ ਕੇ ਪ੍ਰਧਾਨ ਮੰਤਰੀ ਨਾਲ ਬਹਿ ਕੇ ਗੱਲ ਕਰਕੇ ਪੰਜਾਬ ਵਾਸਤੇ ਕੋਈ ਚੀਜ਼ਾਂ ਲੈ ਕੇ ਆਊਗਾ, ਤਾਂ ਕਿ ਇੱਥੇ ਪਿੰਡਾਂ 'ਚ ਮੇਰਾ ਲਾਸਟ ਪਿੰਡ ਝਾੜੀ ਵਾਲਾ ਆ ਜਾਂਦਾ ਜਾਂ ਦੀਪ ਸਿੰਘ ਵਾਲਾ, ਵੱਟ ਤੇ ਬਹਿ ਕੇ ਗਾਲਾਂ ਕੱਢਣ ਨਾਲ ਸਾਡਾ ਕੁਝ ਨਹੀਂ ਨਿਬੜਨਾ। ਅਸੀਂ ਸਾਨੂੰ ਅਕਲ ਆ ਗਈ ਆ ਹੁਣ। ਅਸੀਂ ਤਾਂ ਹੁਣ ਪੰਜਾਬ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣਾ ਕੇ ਮੋਦੀ ਸਾਹਿਬ ਦੇ ਨਾਲ ਗੱਲ ਕਰਕੇ ਜ਼ਿਮੀਂਦਾਰਾਂ ਦਾ, ਕਿਸਾਨੀ ਦਾ, ਕਿਸਾਨ ਖੇਤ ਕਾਮਿਆਂ ਦਾ, ਬੱਚਿਆਂ ਦਾ, ਨੌਕਰੀ ਪੇਸ਼ਾ ਇਨਸਾਨਾਂ ਦਾ ਤੇ ਇਹਨਾਂ ਦੀ ਮਦਦ ਕਰਾਂਗੇ। ਤੇ ਗੈਂਗਸਟਰ ਆ ਜਿਹੜੇ, ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਲੱਕ ਭੰਨਾਂਗੇ। ਜਿਹੜੇ ਗੈਂਗਸਟਰ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਧਮਕੀਆਂ ਦਿੰਦੇ ਆ, ਤੁਸੀਂ ਜਾ ਕੇ ਦੁਕਾਨਾਂ ਤੇ ਵੇਖੋ ਜਾ ਕੇ ਜਿਹੜੇ ਜਿਹੜੇ ਬੰਦੇ ਨੂੰ ਧਮਕੀਆਂ ਆਉਂਦੀਆਂ। ਇੱਕ ਗੈਂਗਸਟਰ ਜਿਹੜੇ ਨੇ ਪੰਜਾਬ ਦੇ ਵਿੱਚ ਅੱਤ ਮਚਾਈ ਵੀ ਹੈ, ਕਿਤੇ ਉਹਨੂੰ ਫੋਨ ਆ ਜਾਂਦਾ, ਕਿਤੇ ਉਹਨੂੰ ਧਮਕੀ ਦੇ ਦਿੰਦਾ, ਕਿਤੇ ਅਮਰੀਕਾ 'ਚੋਂ ਕਾਲ ਆ ਰਹੀ, ਕਿਤੇ ਕੈਨੇਡਾ 'ਚੋਂ ਕਾਲ ਆ ਰਹੀ ਹੈ। ਸਾਡੇ ਗੈਂਗਸਟਰ ਤਾਂ ਕੰਟਰੋਲ ਨਹੀਂ ਹੋ ਸਕੇ ਸਾਡੇ ਤੋਂ। ਸੋ ਸਾਨੂੰ ਇਸ ਟਾਈਮ ਲੋੜ ਹੈ ਡਬਲ ਇੰਜਨ ਦੀ ਸਰਕਾਰ ਦੀ, ਤਾਂ ਕਿ ਪੰਜਾਬ ਤੇ ਫਰੀਦਕੋਟ ਦੀ ਅਸੀਂ ਤਰੱਕੀ ਕਰਾ ਸਕੀਏ। ਹਾਂ, ਦੇਖੋ, ਪੰਜਾਬ ਦੇ ਕੈਪਟਨ ਸਾਹਿਬ ਸਾਢੇ ਚਾਰ ਸਾਲਾਂ ਬਾਅਦ ਜਗਤਾਰ ਬਾਈ ਨਿਕਲੇ ਆ। ਹਿੰਦੁਸਤਾਨ ਦੇ ਹਰ ਇੱਕ ਲੀਡਰ ਨੂੰ ਖੁਸ਼ੀ ਹੋਈ ਹੈ ਬੀਜੇਪੀ ਨਾਲ, ਪ੍ਰਾਈਮ ਮਿਨਿਸਟਰ ਸਾਹਿਬ ਤੋਂ ਲੈ ਕੇ ਆਪਣੇ ਵਰਕਰ, ਜ਼ਿਲ੍ਹੇ ਦੇ ਵਰਕਰ ਤਾਈਂ ਵੀ ਕੈਪਟਨ ਅਮਰਿੰਦਰ ਸਿੰਘ ਆਹੀ ਪਾਣੀਆਂ ਦਾ ਰਾਖਾ ਹੈ। ਠੀਕ ਹੈ, ਵਿਰੋਧੀਆਂ ਨੇ ਬੋਲਣਾ ਹੁੰਦਾ, ਮੈਂ ਨਹੀਂ ਕਹਿੰਦਾ, ਮੈਂ ਮੈਂ ਜਾਣਦਾ, ਮੇਰਾ ਪ੍ਰਮਾਤਮਾ ਜਾਣਦਾ, ਜੇ ਕੈਪਟਨ ਅਮਰਿੰਦਰ ਸਿੰਘ ਨੇ ਫਰੀਦਕੋਟ ਪੰਜਾਬ ਦੀ ਤਰੱਕੀ ਲਈ ਕੁਛ ਕੀਤਾ ਨਾ, ਅੱਜ ਆ ਜਿਹੜੀ ਕਾਂਗਰਸ ਜਿਹੜੀਆਂ ਬੜ੍ਹਕਾਂ ਮਾਰਦੀ ਉਸੇ ਦੇ ਸਿਰ ਤੇ ਮਾਰਦੀ ਹੈ ਵੀ ਜੋ ਮਰਜ਼ੀ ਕਹਿ ਲਈਏ। ਉਹ ਕਹਿੰਦੇ ਗਿੱਦੜਾਂ ਦੀ ਕੋਲ ਸ਼ੇਰਾਂ ਦੀ ਸ਼ਿਕਾਰਾਂ ਦੇ ਗਿੱਦੜ ਕਰਨ ਕਲੋਲਾਂ, ਠੀਕ ਆ, ਕਲੋਲਾਂ ਕਰਦੇ ਕਰ ਲੈਣ ਦੋ, ਪਰ ਅੱਜ ਉਹ ਬਾਹਰ ਆ ਗਿਆ, ਉਹਦੇ ਹੱਥ 'ਚ ਖੁੰਡਾ ਵੇਖ ਕੇ ਤੇ ਸਾਰੇ ਜੱਟਾਂ ਦੇ ਚਿਹਰੇ ਖਿਲੇ ਤੇ ਵੀ ਆ ਗਿਆ। ਖੁੰਡਾ ਦਾ ਮਤਲਬ ਆ ਨਹੀਂ ਵੀ ਕਿਸੇ ਨੂੰ ਡਰਾਉਣਾ ਹੈ, ਖੁੰਡੇ ਦਾ ਮਤਲਬ ਹੈ ਵੀ ਸਾਡਾ ਪੁਰਾਣਾ ਜਿਹੜਾ ਸੱਭਿਆਚਾਰ ਹੈ ਆ ਕੈਪਟਨ ਅਮਰਿੰਦਰ ਸਿੰਘ ਫਿਰ ਕਾਮਯਾਬ ਕਰੂਗਾ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅਸ਼ਵਨੀ ਸ਼ਰਮਾ ਜੀ ਦੀ ਜੋੜੀ ਹੈ, ਸੁਨੀਲ ਜਾਖੜ ਸਾਹਿਬ ਦੀ ਜੋੜੀ ਹੈ, ਨਰਿੰਦਰ ਮੋਦੀ ਜੀ ਦੀ ਜੋੜੀ ਹੈ, ਪੂਰੇ ਬੀਜੇਪੀ ਦੀ ਟੀਮ ਦੀ ਜੋੜੀ ਆ। ਆਉਣ ਵਾਲੇ ਦਿਨਾਂ 'ਚ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ ਤੇ ਪ੍ਰਮਾਤਮਾ ਕਰੇ। ਅੱਛਾ, ਮੈਨੂੰ ਇਸ ਗੱਲ ਦੀ ਸਭ ਤੋਂ ਵੱਡੀ ਮੈਨੂੰ ਖੁਸ਼ੀ ਹੋਈ ਹੈ ਤੇ ਫਰੀਦਕੋਟ ਵਾਲਿਆਂ ਨੂੰ ਵੀ ਹੋਣੀ ਚਾਹੀਦੀ ਵੀ ਕੈਪਟਨ ਅਮਰਿੰਦਰ ਸਿੰਘ ਤੁਹਾਡੇ ਛੋਟੇ ਭਰਾ ਦੇ ਜਾਂ ਵੱਡੇ ਭਰਾ ਦੇ ਇੱਕ ਬੇਨਤੀ ਤੇ ਫਰੀਦਕੋਟ ਆਇਆ, ਮੈਨੂੰ ਜੁਆਇਨ ਕਰਾਉਣ ਵਾਸਤੇ ਆਇਆ। ਅੱਜ ਤਾਈਂ ਤੁਸੀਂ ਜੁਆਇਨਿੰਗ ਬਹੁਤ ਵੇਖੀਆਂ ਹੋਣਗੀਆਂ, ਬਹੁਤ ਜੁਆਇਨਿੰਗ ਵੇਖੀਆਂ ਹੋਣਗੀਆਂ ਬੀਜੇਪੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਤੇ, ਪਰ ਜਿਹੜੀ ਲੋਕਾਂ 'ਚ ਲੋਕਾਂ ਦੇ ਸਤਿਕਾਰ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਅਸ਼ਵਨੀ ਸ਼ਰਮਾ ਫਰੀਦਕੋਟ ਆਇਆ, ਮੇਰੇ ਸਿਰ ਦੇ ਕਰਜ਼ ਹੈ ਇਹਨਾਂ ਦੋਵਾਂ ਦਾ ਵੀ ਇਹ ਮੇਰੇ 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 ਇੱਕ ਨਿੱਕੇ ਜਿਹੇ ਸਿਰ ਤੇ। ਦੇਖੋ, ਆਹ ਤਾਂ ਪਾਰਟੀ ਡਿਸਾਈਡ ਕਰ, ਮੈਂ ਕਰਨਾ ਨਹੀਂ। ਜੋ ਵੀ ਜ਼ਿੰਮੇਵਾਰੀ ਮੇਰੀ ਲਾਊ, ਜੇ ਇੱਥੋਂ ਇਲੈਕਸ਼ਨ ਲੜਨ ਦੀ ਲਾਊ ਤੇ ਮੈਂ ਇਲੈਕਸ਼ਨ ਲੜੂੰਗਾ, ਜਾਂ ਜੋ ਜਿੱਥੇ ਵੀ ਪਾਰਟੀ ਮੈਨੂੰ ਠੀਕ ਸਮਝੂਗੀ, ਜੋ ਪਾਰਟੀ ਦਾ ਹੁਕਮ ਹੋਊਗਾ ਮੈਂ ਉਹਨੂੰ।
ਐਮਐਲਏ ਬਣਨ ਦਾ ਇੱਕ ਵਾਰੀ ਚਾਸ਼ਨਾ ਤੁਹਾਡੀ ਹੁੰਦੀ ਹੈ।
ਦੇਖੋ, ਚਾ ਜਿਹੜਾ ਪੋਲੀਟੀਕਲ ਲਾਈਨ ਚ ਆਉਂਦਾ ਨਾ ਜਗਤਾਰ ਬਾਈ, ਬੇਸ਼ੱਕ ਕੋਈ ਵੀ ਬੰਦਾ ਹੈ, ਇੱਥੇ ਇਕੱਲਾ ਮੈਂ ਨਹੀਂ ਬੀਜੇਪੀ ਤੋਂ ਐਮਐਲਏ ਬਣਨਾ, ਮੇਰੇ ਕਈ ਸਾਥੀ ਹੋਰ ਵੀ ਇਹ ਇਸ ਚੀਜ਼ ਦੀ ਮਨ 'ਚ ਖੁਆਇਸ਼ ਲਈ ਬੈਠੇ ਹੈ। ਖੁਆਇਸ਼ ਹੋਣੀ ਜ਼ਰੂਰੀ ਗੱਲ ਹੈ, ਫੈਸਲਾ ਪਾਰਟੀ ਦਾ ਹੋਣਾ, ਜੋ ਪਾਰਟੀ ਫੈਸਲਾ ਕਰ ਦੂਗੀ, ਜਿਹਨੂੰ ਵੀ ਟਿਕਟ ਪਾਰਟੀ ਦੂਗੀ, ਮੈਂ ਉਹਦੇ ਨਾਲ ਤਨਦੇਹੀ ਨਾਲ ਨਾਲ ਨਿਭੂੰਗਾ। ਆਹ ਮੇਰਾ ਤੁਹਾਡਾ ਵਾਅਦਾ ਹੈ। ਤੁਸੀਂ ਬੇਸਿਕ ਮੇਰੀ ਉਦੋਂ ਵੀਡੀਓ ਫਿਰ ਕੱਢ।